ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਨਾਮ ਜਪਣ ਤੋਂ ਵੱਧ ਵੀ ਕਿਸੇ ਚੀਜ਼ ਦੀ ਮਹਾਨਤਾ ਹੋ ਸਕਦੀ ਹੈ? ਅੱਜ ਦੀ ਵੀਡੀਓ ਪਿਆਰਿਓ ਇਸੇ ਚੀਜ਼ ਦੇ ਉੱਤੇ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਆ, ਭਾਈ ਨਾਮ ਜਪਣ ਤੋਂ ਪਹਿਲਾਂ ਵੀ ਇੱਕ ਚੀਜ਼ ਜ਼ਰੂਰੀ ਹੈ ਜਿਹਦੀ ਬੜੀ ਵੱਡੀ ਮਹਾਨਤਾ ਹੈ। ਉਹ ਕੀ ਹੈ? ਕਿਰਤ ਕਰੋ। ਨਾਮ ਜਪੋ ਦੂਸਰੇ ਨੰਬਰ ਦੇ ਉੱਤੇ ਹੈ। ਸੋ ਅੱਜ ਦੀ ਵੀਡੀਓ ਬਹੁਤ ਜ਼ਰੂਰੀ ਹੈ, ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਜੀਵ ਅਭਿਆਸੀ ਹੈ, ਕਿਸੇ ਨਾ ਕਿਸੇ ਤਰੀਕੇ ਨਾਮ ਧਿਆ ਰਹੇ ਹੈ, ਪਰਮੇਸ਼ਰ ਨੂੰ ਮਿਲਣ ਦੀ ਰਾਹ ਤੇ ਚੱਲੇ ਹੋਏ ਹੈ, ਪਰਮੇਸ਼ਰ ਦੇ ਮਿਲਾਪ ਦੀ ਤਾਂਘ ਆਪਣੇ ਅੰਦਰ ਲੈ ਕੇ ਬੈਠੇ ਹੈ। ਸੋ ਵੀਡੀਓ ਬਹੁਤ ਜ਼ਰੂਰੀ ਹੈ, ਇਹਨੂੰ ਧਿਆਨ ਨਾਲ ਸਮਝਿਓ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਆਪਾਂ ਤਿੰਨ ਸਿਧਾਂਤ ਪੜ੍ਹਦੇ ਹਾਂ, ਪਰ ਕਦੇ ਵੀ ਆਪਾਂ ਨੂੰ ਇਸ ਚੀਜ਼ ਦੀ ਮਹਾਨਤਾ ਬਾਰੇ ਨਹੀਂ ਦੱਸਿਆ ਗਿਆ ਕਿ ਕਿਰਤ ਕਰੋ ਦੀ ਕੀ ਮਹਾਨਤਾ ਹੈ। ਨਾਮ ਜਪੋ ਬਾਰੇ ਤੇ ਆਪਾਂ ਅਕਸਰ ਸੁਣਦੇ ਹੀ ਹਾਂ ਕਿ ਨਾਮ ਦੀ ਵਡਿਆਈ ਹੈ, ਨਾਮ ਜਪਣਾ ਬਹੁਤ ਜ਼ਰੂਰੀ ਹੈ, ਪਰ ਕਿਰਤ ਕਰੋ ਦੀ ਕੀ ਮਹਾਨਤਾ ਹੈ? ਆਪਾਂ ਟਾਈਟਲ ਇਹ ਲਿਖ ਕੇ ਪਾਇਆ ਕਿ ਜੇ ਤੁਸੀਂ ਕਿਰਤ ਨਹੀਂ ਕਰਦੇ ਹੱਥੀਂ ਤਾਂ ਤੁਸੀਂ ਪਰਮੇਸ਼ਰ ਨੂੰ ਨਹੀਂ ਮਿਲ ਸਕਦੇ, ਬੇਸ਼ੱਕ ਤੁਹਾਡਾ ਜਪਿਆ ਹੋਇਆ ਨਾਮ ਭਾਵੇਂ ਹੁਣ ਸਿਖਰ ਤੇ ਪਹੁੰਚ ਗਿਆ। ਹੁਣ ਇਹ ਗੱਲ ਮੈਂ ਕਿਉਂ ਕਹਿ ਰਿਹਾ? ਇਹਦੇ ਵਿੱਚ ਪਿਆਰਿਓ ਆਪਾਂ ਗੱਲ ਨੂੰ ਗੋਲ-ਮੋਲ ਨਹੀਂ ਕਰਨਾ, ਬਸ ਤੁਹਾਡੇ ਨਾਲ ਤਿੰਨ ਚਾਰ ਕਾਰਨ, ਚਾਰ ਕਾਰਨ ਮੈਂ ਤੁਹਾਡੇ ਨਾਲ ਅੱਜ ਸਾਂਝੇ ਕਰਾਂਗਾ ਕਿ ਕਿਰਤ ਕਰੋ ਦਾ ਸਾਡੇ ਜੀਵਨ ਵਿੱਚ ਕੀ ਸਿਧਾਂਤ ਹੈ। ਸਭ ਤੋਂ ਪਹਿਲਾਂ ਚਾਰ ਕਾਰਨਾਂ ਤੋਂ ਪਹਿਲਾਂ ਇਹ ਸਮਝ ਲਓ ਕਿ ਕਿਰਤ ਕਰੋ ਦਾ ਕੀ ਮਤਲਬ ਹੁੰਦਾ ਹੈ। ਕਿਰਤ ਕਰਨ ਦਾ ਮਤਲਬ ਇਹ ਹੁੰਦਾ ਹੈ ਆਪਣੀ ਮਿਹਨਤ ਕਰਨੀ ਤੇ ਮਿਹਨਤ ਦੇ ਨਾਲ ਪੈਸੇ ਕਮਾ ਕੇ ਆਪਣਾ ਢਿੱਡ ਪਾਲਣਾ। ਇਹ ਕਿਰਤ ਕਰੋ 'ਚ ਆ ਜਾਂਦੀ ਗੱਲ। ਜਿਸ ਕੰਮ ਦੇ ਵਿੱਚ ਮਿਹਨਤ ਨਹੀਂ ਹੈ, ਮਿਹਨਤ ਮਤਲਬ ਇਹ ਵੀ ਇੱਕ ਹੋ ਜਾਂਦਾ ਹੈ ਕਿ ਤੁਸੀਂ ਮਿਹਨਤ ਕਰਕੇ ਕੋਈ ਇਦਾਂ ਦੇ ਮੁਕਾਮ ਤੇ ਪਹੁੰਚ ਗਏ ਵੀ ਜਿੱਥੇ ਤੁਹਾਨੂੰ ਹੱਥੀਂ ਕੰਮ ਨਹੀਂ ਕਰਨਾ ਪੈਣਾ, ਉਹ ਕੰਮ ਦੀ ਗੱਲ ਨਹੀਂ ਹੈ। ਜਿਸ ਕੰਮ ਦੇ ਵਿੱਚ ਲਾਲਚ ਬਿਰਤੀ ਹੈ, ਉਹਨੂੰ ਕਿਰਤ ਕਰੋ ਨਹੀਂ ਕਹਿ ਸਕਦੇ ਆਪਾਂ। ਹੁਣ ਇਹ ਵੀ ਤੁਹਾਨੂੰ ਅੱਗੇ ਥੋੜਾ ਐਕਸਪਲੇਨ ਕਰ ਦਾਂਗੇ। ਪਹਿਲਾਂ ਚਾਰ ਕਾਰਨਾਂ ਤੇ ਆਪਾਂ ਗੌਰ ਕਰੀਏ ਕਿ ਕਿਰਤ ਕਰੋ ਦੀ ਭਗਤ ਦੇ ਜੀਵਨ 'ਚ ਕੀ ਮਾਨਤਾ ਹੋ ਸਕਦੀ ਹੈ। ਧਿਆਨ ਨਾਲ ਸਮਝੀਏ। ਹੁਣ ਸਭ ਤੋਂ ਪਹਿਲਾ ਸਿਧਾਂਤ, ਕਿਉਂ ਕਰਨੀ ਆਪਾਂ ਕਿਰਤ? ਪਹਿਲਾ ਕਾਰਨ ਸਮਝੋ। ਸਾਡੇ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਜਿਨ੍ਹਾਂ ਦਾ ਤੁਸੀਂ ਇਤਿਹਾਸ ਪੜ੍ਹ ਲਵੋ, ਗੁਰੂ ਪਿਆਰਿਓ ਸਾਰਿਆਂ ਹੱਥੀਂ ਕਿਰਤ ਕੀਤੀ ਹੈ। ਤੁਸੀਂ ਕਬੀਰ ਸਾਹਿਬ ਦੇਖੋ, ਹੱਥੀਂ ਕਿਰਤ ਕੀਤੀ ਹੈ, ਖੱਡੀ ਲਾਈ ਸੀ ਉਹਨਾਂ ਨੇ। ਭਗਤ ਨਾਮਦੇਵ ਜੀ ਚੁੰਨੀਆਂ ਰੰਗਦੇ ਸੀ, ਰਾਂਗੜ ਰਾਂਗੂ ਸੀਵਣ ਸੀਵੋ, ਰਾਮ ਨਾਮ ਬਿਨ ਘੜੀ ਨਾ ਜੀਵੋ। ਭਗਤ ਨਾਮਦੇਵ ਜੀ ਹੱਥੀਂ ਕਿਰਤ ਕਰਦੇ ਸੀ, ਆਪਣੇ ਚਮੜੇ ਦਾ ਕੰਮ ਕਰਦੇ ਸੀ। ਭਗਤ ਸੈਣ ਜੀ, ਭਗਤ ਧੰਨਾ ਜੀ, ਸਾਰੇ ਹੀ ਕਿਰਤੀ ਭਗਤ ਹੋਏ ਨੇ। ਸ਼ਾਇਦ ਇਸੇ ਕਰਕੇ ਪਰਮੇਸ਼ਰ ਨਾਲ ਮਿਲਾਪ ਕਰ ਗਏ। ਵਿਹਲਾ ਕੋਈ ਨਹੀਂ ਸੀ ਇਹਨਾਂ ਚੋਂ।
ਗੁਰੂ ਨਾਨਕ ਪਾਤਸ਼ਾਹ ਚਾਹੁੰਦੇ ਵਿਹਲੇ ਰਹਿ ਸਕਦੇ ਸੀ, ਪਰ ਉਹਨਾਂ ਵੀ ਹਲ ਵਾਹਿਆ, ਹੱਟੀ ਦੇ ਉੱਤੇ ਬੈਠੇ ਜਾ ਕੇ। ਗੁਰੂ ਰਾਮਦਾਸ ਪਾਤਸ਼ਾਹ ਨੇ ਘੁੰਗਣੀਆਂ ਵੇਚੀਆਂ ਨੇ, ਕਿਰਤ ਕਰਕੇ ਦੱਸੀ ਉਹਨਾਂ ਨੇ ਸਾਨੂੰ। ਸਾਰੇ ਗੁਰੂ ਸਾਹਿਬਾਨਾਂ ਨੇ, ਬੇਸ਼ੱਕ ਕਿਸੇ ਦਾ ਇਤਿਹਾਸ 'ਚ ਜ਼ਿਕਰ ਆਇਆ ਜਾਂ ਨਹੀਂ ਆਇਆ ਕਿਰਤ ਦਾ, ਪਰ ਸਾਰਿਆਂ ਹੱਥੀਂ ਕਿਰਤ ਕੀਤੀ ਹੈ, ਮਿਹਨਤ ਕੀਤੀ ਹੈ ਤੇ ਸਾਨੂੰ ਕਰਕੇ ਦਿਖਾਈ ਹੈ ਤੇ ਸਾਨੂੰ ਸਲਾਹ ਵੀ ਦਿੱਤੀ ਹੈ। ਇਹ ਪਹਿਲਾ ਰੀਜ਼ਨ ਹੈ, ਹਰ ਇੱਕ ਅਭਿਆਸੀ ਜੀਵ ਜਿਹੜਾ ਗੁਰੂ ਦਾ ਸਿੱਖ ਜਿਹੜਾ ਹੈ, ਉਹ ਆਪਣੇ ਹੱਥੀਂ ਕਿਰਤ ਕਰਨ ਦੀ ਜਾਚ ਸਿੱਖੇ। ਸਭ ਤੋਂ ਪਹਿਲਾ ਸਿਧਾਂਤ ਹੈ। ਬੇਸ਼ੱਕ ਤੁਸੀਂ ਜਿੰਨਾ ਮਰਜ਼ੀ ਕਰੀ ਜਾਓ, ਜਿੰਨਾ ਮਰਜ਼ੀ ਨਾਮ ਧਿਆਈ ਜਾਓ, ਭਾਵੇਂ ਤੁਸੀਂ ਜਾਣੇ 'ਚ ਧਿਆ ਰਹੇ ਹੋ, ਭਾਵੇਂ ਅਣਜਾਣੇ 'ਚ ਧਿਆ ਰਹੇ ਹੋ। ਦੂਸਰਾ ਸਭ ਤੋਂ ਵੱਡਾ ਕਾਰਨ ਸਮਝਿਓ ਕਿਰਤ ਕਰੋ ਦਾ। ਇਤਿਹਾਸ ਦੇ ਵਿੱਚ ਜ਼ਿਕਰ ਹੁੰਦਾ ਭਾਈ ਲਾਲੋ ਤੇ ਮਲਕ ਭਾਗੋ ਦਾ। ਹੁਣ ਮੈਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਕੀਤੀ ਹੈ ਕਿ ਨਾਮ ਜਪੋ ਬਾਅਦ 'ਚ ਹੈ, ਪਹਿਲਾਂ ਕਿਰਤ ਕਰੋ ਹੈ। ਨਾਮ ਵੀ ਉਹੀ ਜਪ ਸਕਦਾ ਜਿਹੜਾ ਕਿਰਤ ਕਰਦਾ ਹੈ। ਜਿਹਦੀ ਕਿਰਤ ਨਹੀਂ ਹੈ, ਜਿਹਦੀ ਮਿਹਨਤ 'ਚ ਸਫਾਈ ਨਹੀਂ ਹੈ, ਜਿਹਦੀ ਕਿਰਤ ਇਮਾਨਦਾਰੀ ਨਹੀਂ ਹੈ, ਗੁਰੂ ਪਿਆਰਿਓ, ਜਿੰਨਾ ਮਰਜ਼ੀ ਨਾਮ ਜਪੀ ਜਾਏ ਭਾਵੇਂ। ਹੁਣ ਨਾਮ ਜਪਣਾ ਕੀ ਹੈ? ਪਰਮੇਸ਼ਰ ਨੂੰ ਯਾਦ ਕਰਨਾ, ਮਾਲਕ ਨੂੰ ਧਿਆਉਣਾ। ਮਲਕ ਭਾਗੋ ਨੇ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਕੀਤਾ ਸੀ, ਇਹ ਗੱਲ ਚੇਤੇ ਰੱਖਿਓ। ਤੇ ਇਤਿਹਾਸ ਇਹ ਗੱਲ ਕਹਿੰਦਾ ਹੈ ਕਿ ਭਾਈ ਲਾਲੋ ਨੇ ਗੁਰੂ ਨਾਨਕ ਨੂੰ ਚੇਤੇ ਨਹੀਂ ਸੀ ਕੀਤਾ। ਜਦੋਂ ਭਾਈ ਲਾਲੋ ਦੇ ਘਰ ਗੁਰੂ ਨਾਨਕ ਗਏ ਸੀ, ਗੁਰੂ ਨਾਨਕ ਨੂੰ ਤੇ ਉਹਨੇ ਪਛਾਣਿਆ ਵੀ ਨਹੀਂ ਸੀ ਕਿ ਇਹ ਗੁਰੂ ਨਾਨਕ ਨੇ, ਕਿਉਂਕਿ ਉਹਦੇ ਘਰ ਤੇ ਕੋਈ ਜਾਂਦਾ ਹੀ ਨਹੀਂ ਸੀ। ਉਹਨੂੰ ਮਾੜਾ ਸਮਝਦੇ ਸੀ ਲੋਕ, ਨੀਵਾਂ ਸਮਝਦੇ ਸੀ। ਮਲਕ ਭਾਗੋ ਨੇ ਯਾਦ ਕੀਤਾ ਗੁਰੂ ਨਾਨਕ ਨੂੰ, ਸੱਦਾ ਪੱਤਰ ਭੇਜਿਆ, ਯਾਦ ਕੀਤਾ, ਬੁਲਾਇਆ ਖੁਦ ਵੀ ਆਓ ਮੇਰੇ ਘਰੇ ਚਰਨ ਪਾਓ ਤੇ ਆ ਕੇ ਮੇਰਾ ਪ੍ਰਸ਼ਾਦਾ ਪਾਣੀ ਛਕੋ। ਗੁਰੂ ਨਾਨਕ ਪਾਤਸ਼ਾਹ ਨੇ ਉਹਦਾ ਬੁਲਾਵਾ ਸਵੀਕਾਰ ਨਹੀਂ ਕੀਤਾ। ਗਏ ਜ਼ਰੂਰ ਸੀ, ਪਰ ਉਸ ਕੰਮ ਵਾਸਤੇ ਨਹੀਂ ਗਏ ਜਿਸ ਕੰਮ ਵਾਸਤੇ ਮਲਕ ਭਾਗੋ ਨੇ ਬੁਲਾਇਆ ਸੀ। ਸਿਰਫ ਉਹਨੂੰ ਸਮਝਾਉਣ ਗਏ ਸੀ, ਉਹਨੂੰ ਦੱਸਣ ਗਏ ਸੀ ਵੀ ਭਾਈ ਤੇਰਾ ਸੱਦਾ ਸਾਨੂੰ ਸਵੀਕਾਰ ਨਹੀਂ ਹੈ। ਅੱਜ ਸਾਡੇ ਜਪੇ ਹੋਏ ਨਾਮ ਵੀ ਪਰਮੇਸ਼ਰ ਸਵੀਕਾਰ ਨਹੀਂ ਕਰਦਾ। ਇਹਦਾ ਕਾਰਨ ਸਮਝੋ, ਭਾਈ ਲਾਲੋ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਨਹੀਂ ਬੁਲਾਇਆ, ਗੁਰੂ ਨਾਨਕ ਪਾਤਸ਼ਾਹ ਫਿਰ ਵੀ ਉਹਦੇ ਘਰ ਗਏ। ਮਲਕ ਭਾਗੋ ਨੇ ਯਾਦ ਕੀਤਾ, ਗੁਰੂ ਨਾਨਕ ਪਾਤਸ਼ਾਹ ਨੇ ਫਿਰ ਵੀ ਉਹਦਾ ਸੱਦਾ ਸਵੀਕਾਰ ਨਹੀਂ ਕੀਤਾ। ਕਾਰਨ ਕੀ ਸੀ? ਕਿਰਤ। ਭਾਈ ਲਾਲੋ ਕਿਰਤ ਕਰਦਾ ਸੀ, ਮਲਕ ਭਾਗੋ ਕਿਰਤ ਨਹੀਂ ਸੀ ਕਰਦਾ। ਉਹ ਲੋਕਾਂ ਦਾ ਖੂਨ ਨਿਚੋੜਦਾ ਸੀ। ਤੇ ਜਿੰਨਾ ਮਰਜ਼ੀ ਯਾਦ ਕਰੀ ਜਾਵੇ, ਕਿਰਤ 'ਚ ਸੱਚਾਈ ਨਹੀਂ ਸੀ, ਜਿੰਨਾ ਮਰਜ਼ੀ ਤੂੰ ਪਰਮੇਸ਼ਰ ਨੂੰ ਯਾਦ ਕਰੀ ਜਾ, ਮਾਲਕ ਕਦੇ ਵੀ ਤੇਰੇ ਵੱਲ ਮੂੰਹ ਨਹੀਂ ਕਰੇਗਾ ਆਪਣਾ। ਤੇਰੀ ਕਿਰਤ ਵਿੱਚ ਸੱਚਾਈ ਹੋਵੇ, ਤੇਰੇ ਜਪੇ ਹੋਏ ਨਾਮ ਨੂੰ ਵੀ ਮਾਲਕ ਭਾਗ ਲਾ ਦਿੰਦਾ ਉਸੇ ਵਕਤ। ਇਹ ਸਾਡੇ ਵਾਸਤੇ ਇਤਿਹਾਸ ਹੈ, ਭਾਵੇਂ ਆਪਾਂ ਇਤਿਹਾਸ ਪੜ੍ਹਿਆ ਸੁਣਿਆ ਹੈ, ਪਰ ਇਹਦੇ ਵਿੱਚ ਸਾਨੂੰ ਇਹ ਇਸ਼ਾਰਾ ਕੀਤਾ ਗਿਆ ਹੈ। ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ ਹੈ ਕਿ ਭਾਈ ਜਿਹਦੀ ਕਿਰਤ ਸਾਫ਼ ਹੈ, ਉਹਦੇ ਘਰ ਮੈਂ ਆਪ ਚੱਲ ਕੇ ਜਾਂਦਾ ਹੈ। ਤੇ ਮਾਫ ਕਰਨਾ ਪਿਆਰਿਓ, ਸਾਡੀ ਪਈ ਹੋਈ ਥਾਲੀ 'ਚ ਜਿਹੜੀ ਰੋਟੀ ਪਾਉਂਦੇ ਆ ਨਾ, ਉਹ ਰੋਟੀ ਨੂੰ ਇੱਕ ਵਾਰੀ ਗੌਰ ਨਾਲ ਦੇਖਿਆ ਕਰੋ ਕਿ ਇਹ ਮਲਕ ਭਾਗੋ ਵਾਲੀ ਰੋਟੀ ਤੇ ਨਹੀਂ ਕਿਤੇ।
ਕਿਉਂਕਿ ਹਰ ਇੱਕ ਨਾਮ ਜਪਣ ਵਾਲਾ, ਇਹ ਬੇਨਤੀ ਨੂੰ ਧਿਆਨ ਨਾਲ ਸੁਣਿਓ, ਹਰ ਇੱਕ ਨਾਮ ਜਪਣ ਵਾਲੇ ਦੀ ਥਾਲੀ ਵਿੱਚ ਭਾਈ ਲਾਲੋ ਵਾਲੀ ਰੋਟੀ ਹੋਣੀ ਚਾਹੀਦੀ ਜੇ। ਹਰ ਇੱਕ ਨਾਮ ਜਪਣ ਵਾਲੇ ਦੀ ਥਾਲੀ ਦੇ ਵਿੱਚ ਭਾਈ ਲਾਲੋ ਦੀ ਰੋਟੀ ਹੋਣੀ ਚਾਹੀਦੀ ਹੈ, ਜੇ ਤੁਸੀਂ ਨਾਮ ਜਪਣਾ ਹੈ, ਜੇ ਤੁਸੀਂ ਆਪਣੇ ਨਾਮ ਨੂੰ ਭਾਗ ਲਾਉਣਾ ਹੈ ਤੇ ਕੁਝ ਚਾਹੁੰਦੇ ਹੋ ਕਿ ਅਧਿਆਤਮਿਕ ਮਾਰਗ ਤੇ ਮੈਨੂੰ ਕੁਝ ਮਿਲੇ, ਨਹੀਂ ਤੇ ਫਿਰ ਉਹ ਤੇ ਹੈ ਹੀ ਹੈ, ਜਿੱਦਾਂ ਮਰਜ਼ੀ ਫਿਰ ਰਾਮ ਰਾਮ ਕਰਤਾ ਸਭ ਜੱਗ ਫਿਰੇ ਰਾਮ ਨਾ ਪਾਇਆ ਜਾਏ। ਇਸ ਕਰਕੇ ਪਿਆਰਿਓ, ਇਹ ਦੂਸਰਾ ਮੈਂ ਤੁਹਾਨੂੰ ਸਭ ਤੋਂ ਮੇਨ ਰੀਜ਼ਨ ਦਾ ਪਹਿਲਾਂ ਇਹ ਦੱਸਿਆ ਵੀ ਸਾਰਿਆਂ ਕੀਤੀ ਹੈ, ਜਿਨ੍ਹਾਂ ਨਹੀਂ ਕੀਤੀ ਸੀ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਵੀ ਘਰਾਂ 'ਚ ਲਿਆ ਕੇ ਭਾਈ ਕਿਰਤ ਕਰੋ, ਫਿਰ ਨਾਮ ਜਪਿਓ, ਛੱਡ ਦਿਓ, ਤੁਸੀਂ ਕਿੱਥੇ ਡੇਰੇ ਲਾ ਕੇ ਬੈਠੇ ਹੋ ਆਪਣੇ। ਦੂਜਾ ਫਿਰ ਇਤਿਹਾਸ ਹੈ ਸਾਡੇ ਸਾਹਮਣੇ, ਭਾਈ ਲਾਲੋ ਕਿਰਤ ਕਰਦੇ ਸੀ, ਗੁਰੂ ਨਾਨਕ ਪਾਤਸ਼ਾਹ ਨੇ ਜਾ ਕੇ ਭਾਗ ਲਾਏ, ਉਹਦਾ ਜੀਵਨ ਸਵਾਰਿਆ, ਉਹਨੂੰ ਨਾਮ ਜਪਣ ਦੀ ਹਦਾਇਤ ਵੀ ਦਿੱਤੀ ਕਿ ਭਾਈ ਤੂੰ ਨਾਮ ਜਪ, ਤੇਰਾ ਜਪਿਆ ਪ੍ਰਵਾਨ ਹੈ, ਤੂੰ ਜਪਣਾ ਸ਼ੁਰੂ ਕਰ। ਕਿਰਤ ਕਰਨ ਵਾਲਿਆਂ ਨੂੰ ਕਿਰਤ ਵਿੱਚ ਇੰਨੀ ਤਾਕਤ ਹੈ। ਹੁਣ ਤੀਸਰਾ ਰੀਜ਼ਨ ਸਮਝਿਓ। ਤੀਸਰਾ ਰੀਜ਼ਨ ਸਾਨੂੰ ਫਿਰ ਸਤਿਗੁਰਾਂ ਦੀ ਬਾਣੀ ਦੱਸਦੀ ਹੈ। ਮਹਾਰਾਜ ਕਹਿੰਦੇ ਕਿਉਂ ਕਿਰਤ ਕਰਨੀ ਜ਼ਰੂਰੀ ਹੈ? ਮਹਾਰਾਜ ਕਹਿੰਦੇ ਮਾਇਆ ਕੀ ਕਿਰਤ ਛੋੜ ਗਵਾਈ, ਭਗਤੀ ਸਾਰ ਨਾ ਜਾਣੇ। ਮਹਾਰਾਜ ਕਹਿੰਦੇ ਜਿਹੜੇ ਮਾਇਆ ਦੀ ਕਿਰਤ ਨਹੀਂ ਕਰਦੇ, ਹੱਥੀਂ ਕਿਰਤ ਨਹੀਂ ਕਰਦੇ, ਮਹਾਰਾਜ ਕਹਿੰਦੇ ਉਹਨਾਂ ਨੂੰ ਭਗਤੀ ਦੀ ਕੋਈ ਸਾਰ ਨਹੀਂ ਆ ਸਕਦੀ। ਜਿੰਨੀ ਮਰਜ਼ੀ ਉਹ ਭਗਤੀ ਕਰੀ ਜਾਣ, ਉਹਨਾਂ ਨੂੰ ਕੋਈ ਭਗਤੀ ਦੀ ਸਾਰ ਨਹੀਂ ਆਏਗੀ, ਕੋਈ ਭਗਤੀ ਚੋਂ ਆਨੰਦ ਨਹੀਂ ਆਏਗਾ। ਕਿਉਂ? ਕਿਉਂਕਿ ਮਾਇਆ ਕੀ ਕਿਰਤ ਛੋੜ ਗਵਾਈ, ਉਹਨਾਂ ਨੇ ਮਾਇਆ ਦੀ ਕਿਰਤ ਕਰਨੀ ਛੱਡ ਦਿੱਤੀ ਹੈ, ਉਹ ਹੱਥੀਂ ਕਿਰਤ ਨਹੀਂ ਕਰਦੇ। ਇਹ ਤੀਸਰਾ ਰੀਜ਼ਨ ਹੈ। ਆਓ ਹੁਣ ਚੌਥਾ ਰੀਜ਼ਨ ਸਮਝੋ ਧਿਆਨ ਦੇ ਨਾਲ। ਚੌਥਾ ਰੀਜ਼ਨ ਫਿਰ ਸਾਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੀ ਪਹਿਲੀ ਲਾਂਵ ਦੇ ਵਿੱਚ ਦੱਸਿਆ, ਜਿਹੜਾ ਆਪਾਂ ਸ਼ਬਦ ਪੜ੍ਹਦੇ ਹਾਂ, ਹਰ ਪਹਿਲੜੀ ਲਾਂਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਆ ਪਰਮੇਸ਼ਰ ਨੇ ਸਾਨੂੰ ਕਰਮ ਦੇ ਵਿੱਚ ਲਾਇਆ, ਪਰ ਕਰਮ ਦੇ ਵਿੱਚ ਤਾਂ ਪਰਮੇਸ਼ਰ ਨੇ ਲਾ ਦਿੱਤਾ, ਪਰ ਕਰਮ ਨੂੰ ਸਹੀ ਤਰੀਕੇ ਨਾਲ ਕੌਣ ਕਰਦਾ ਪਿਆ ਇਹ ਪਰਮੇਸ਼ਰ ਦੇਖਦਾ ਹੈ। ਨਾਮ ਜਪਣ ਵਾਲਿਆਂ ਦੀ ਪਰਖ ਕੀ ਹੁੰਦੀ ਹੈ ਭਲਾ? ਨਾਮ ਧਿਆਉਣ ਵਾਲਿਆਂ ਦੀ, ਨਾਮ ਜਪਣ ਵਾਲਿਆਂ ਦੀ ਪਰਖ ਵੀ ਇੱਕੋ ਚੀਜ਼ ਦੀ ਹੁੰਦੀ ਹੈ ਕਿ ਇਹਦੀ ਕਿਰਤ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਕਿਉਂਕਿ ਬੰਦੇ ਦੀ ਸਾਰਾ ਦਿਨ ਤੇ ਕਿਰਤ ਚ ਲੰਘ ਜਾਂਦਾ ਹੈ। ਜੇ ਕੋਈ ਨੌਕਰੀ ਵਾਲਾ ਬੰਦਾ ਉਹਦੇ ਵੀ 8-10 ਘੰਟੇ ਦਿਨ ਦੇ ਨਿਕਲ ਗਏ, ਜੇ ਕੋਈ ਇੱਕ ਆਪਣਾ ਦਿਹਾੜੀ ਵਾਲਾ ਬੰਦਾ ਆ, ਨੌਕਰੀ ਵਾਲਾ ਬੰਦਾ ਆ, ਦੁਕਾਨਦਾਰ ਬੰਦਾ ਆ, ਕੋਈ ਵੀ ਬੰਦਾ ਆ ਕਿਰਤ ਕਰ ਰਿਹਾ, ਸਾਰਾ ਦਿਨ ਤੇ ਉਹਦਾ ਕਿਰਤ ਚ ਨਿਕਲਦਾ ਹੈ। ਤੇ ਬੜੀ ਸਿੱਧੀ ਜਿਹੀ ਗੱਲ ਹੈ ਕਿ ਮਾਲਕ ਨੇ ਪਰਖ ਵੀ ਉਹਦੀ ਕਿਰਤ ਚੋਂ ਹੀ ਲੈਣੀ ਹੈ। ਫਿਰ ਇਹੀ ਦੇਖਣਾ ਵੀ ਕਿਰਤ ਕਿਵੇਂ ਕਰਦਾ ਪਿਆ ਆਪਣੀ। ਕਿਰਤ ਵਿੱਚ ਜਿੰਨੀ ਸੱਚਾਈ ਹੋਏਗੀ ਫਿਰ ਮਾਲਕ ਉਹਦੇ ਤੇ ਅੱਗੇ ਨਾਮ ਦੀ ਕਿਰਪਾ ਕਰਦਾ ਹੈ। ਫਿਰ ਉਹਦਾ ਅਧਿਆਤਮਿਕ ਲੈਵਲ ਦੇਖਦਾ ਵੀ ਇਹਨੂੰ ਕਿੱਥੇ ਕੁ ਮਾਲਕ ਨੇ ਬਿਠਾਉਣਾ ਆ।
ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿਰਤ ਕਰੋ, ਅਜੇ ਨਾ ਹੋ ਨਾਮ ਵਾਲੇ ਪਾਸੇ ਭਾਈ, ਬਾਅਦ ਚ ਕਰ ਲਈਂ ਤੂੰ, ਰੁਕ ਜਾ ਅਜੇ, ਕਿਰਤ ਕਰ ਪਹਿਲਾਂ। ਕਿਉਂ ਸੱਚੇ ਪਾਤਸ਼ਾਹ? ਮਹਾਰਾਜ ਕਹਿੰਦੇ ਫਿੱਟ ਅਵੇਹਾ ਜੀਵਿਆ ਜਿਤ ਖਾਏ ਵਢਾਇਆ ਪੇਟ। ਮਹਾਰਾਜ ਕਹਿੰਦੇ ਜਿਹੜਾ ਢਿੱਡ ਲਾ ਕੇ ਦਿੱਤਾ ਪਰਮੇਸ਼ਰ ਨੇ, ਇਹਨੂੰ ਭਰਨਾ ਕਿ ਨਹੀਂ? ਉਹਦੇ ਵਾਸਤੇ ਕਿਰਤ ਕਰ ਪਹਿਲਾਂ, ਪਹਿਲਾਂ ਹੱਥੀਂ ਕਿਰਤ ਕਰ, ਮਿਹਨਤ ਕਰ। ਮਹਾਰਾਜ ਕਹਿੰਦੇ ਆ ਆਪਣੀ ਥਾਲੀ ਵਿੱਚ ਰੋਟੀ ਪਾਉਣ ਜੋਗੀ ਤੇ ਕਿਰਤ ਕਰ, ਮਿਹਨਤ ਕਰ। ਤੇ ਜੇ ਖੁਦ ਕਿਰਤ ਨਹੀਂ ਕਰੇਗਾ ਫਿਰ ਦੂਸਰਿਆਂ ਦੀ ਕਿਰਤ ਤੇ ਖਿਆਲ ਰੱਖੇਗਾ। ਜੇ ਖੁਦ ਦੀ ਥਾਲੀ 'ਚ ਰੋਟੀ ਨਹੀਂ ਪਾਏਗਾ ਫਿਰ ਦੂਜਿਆਂ ਦੀ ਥਾਲੀ 'ਚ ਖਿਆਲ ਰੱਖੇਗਾ। ਉੱਥੇ ਤੇ ਫਿਰ ਇਹੀ ਆ ਜਾਏਗਾ ਕਿ ਫਿਰ ਖੁਦ ਦੇ ਹੱਕ ਦੀ ਨਹੀਂ ਕਮਾਈ, ਫਿਰ ਕਿਸੇ ਦਾ ਹੱਕ ਮਾਰ ਲਈਏ, ਫਿਰ ਤੇ ਇਹੀ ਰੀਜ਼ਨ ਆਏਗਾ ਨਾ। ਖੁਦ ਕਿਰਤ ਨਹੀਂ ਕਰਾਂਗੇ, ਖੁਦ ਮਿਹਨਤ ਨਹੀਂ ਕਰਾਂਗੇ, ਫਿਰ ਜਿਹਨੇ ਕੀਤੀ ਹੋਈ ਹੈ ਉਹਦੀ ਖੋਹਣ ਦੀ ਕੋਸ਼ਿਸ਼ ਕਰਾਂਗੇ। ਉੱਥੇ ਫਿਰ ਆ ਗਿਆ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ। ਤੇ ਆਪਾਂ ਇੱਕ ਵੀਡੀਓ ਵੀ ਬਣਾਈ ਸੀ ਕਿ ਦੁਨੀਆ ਵਿੱਚ ਸਭ ਤੋਂ ਵੱਡਾ ਪਾਪ ਗੁਰਬਾਣੀ ਨੇ ਮੰਨਿਆ ਕਿਸੇ ਦਾ ਹੱਕ ਖਾਣਾ। ਜੇ ਉਹ ਆਪਾਂ ਖਾ ਲਿਆ, ਉੱਥੇ ਤੇ ਸਭ ਕੁਝ ਹੀ ਖਤਮ ਹੋ ਜਾਣਾ ਤੁਹਾਡਾ। ਗੁਰਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਮਹਾਰਾਜ ਕਹਿੰਦੇ ਗੁਰਪੀਰ ਵੀ ਉਹਦੀ ਹਾਮੀ ਭਰਦਾ ਭਾਈ ਜਿਹੜਾ ਇਹਨਾਂ ਚੀਜ਼ਾਂ ਚੋਂ ਬਾਹਰ ਹੈ, ਨਹੀਂ ਤੇ ਗੁਰੂ ਪੀਰ ਵੀ ਉੱਥੇ ਹੱਥ ਖੜੇ ਕਰ ਜਾਂਦਾ ਕਿ ਹੱਕ ਖਾਣ ਵਾਲਿਆਂ ਦੀ ਭਾਈ ਮੈਂ ਕੋਈ ਹਾਮੀ ਨਹੀਂ ਭਰ ਸਕਦਾ। ਇਸ ਕਰਕੇ ਪਿਆਰਿਓ, ਸਭ ਤੋਂ ਪਹਿਲਾਂ ਆਪਣੀ ਕਿਰਤ ਨੂੰ ਸਾਫ਼ ਰੱਖਣਾ ਹੈ। ਹਾਂ, ਇੱਕ ਉਮਰ ਆ ਗਈ ਹੈ 50, 60, 70 ਸਾਲ ਤੋਂ ਬਾਅਦ ਚਲੋ ਆਪਾਂ ਬੈਠਣਾ ਹੀ ਹੈ। ਤੁਸੀਂ ਕੰਮ ਕਾਰ ਕਰ ਲਿਆ, ਵਿਹਲੇ ਹੋ ਕੇ ਬੈਠ ਗਏ ਹੋ ਤੁਸੀਂ, ਠੀਕ ਹੈ। ਪਰ ਜਿਹੜੀ ਉਮਰ ਹੈ ਕਮਾਈ ਕਰਨ ਦੀ, ਠੀਕ ਹੈ, ਤੁਸੀਂ ਜ਼ਮੀਨ ਜਾਇਦਾਦ ਵਾਲੇ ਬੰਦੇ ਹੋ, ਤੁਸੀਂ ਆਪ ਮਿਹਨਤ ਕਰੋ, ਕਿਰਤ ਕਰੋ ਆਪਣੀ। ਨੌਕਰੀ ਕਰਦੇ ਹੋ, ਸਰਕਾਰੀ ਕਰਦੇ ਹੋ, ਪ੍ਰਾਈਵੇਟ ਕਰਦੇ ਹੋ, ਉਹ ਨੌਕਰੀ ਦੇ ਵਿੱਚ ਆਪਣੀ ਇਮਾਨਦਾਰੀ ਰੱਖੋ। ਜਿਹੜੇ ਕੰਮ ਦੇ ਵਿੱਚ ਸਰਕਾਰ ਨੇ ਜਾਂ ਕਿਸੇ ਨੇ ਤੁਹਾਨੂੰ ਲਾਇਆ ਹੋਇਆ, ਉਹ ਕੰਮ ਪੂਰਾ ਆਪਣੀ ਇਮਾਨਦਾਰੀ ਨਾਲ ਕਰੋ। ਦੁਕਾਨਦਾਰੀ ਕਰਦੇ ਹੋ, ਜਿੰਨੇ ਪੈਸੇ ਦਿੱਤੇ ਓਨਾ ਸਮਾਨ ਉਹਨੂੰ ਪੂਰਾ ਦਿਓ। ਜਿੱਦਾਂ ਵੀ ਤੁਹਾਨੂੰ ਪਤਾ ਹੀ ਹੈ ਤੁਸੀਂ ਆਪਣੇ ਕਾਰੋਬਾਰ ਵਿੱਚ ਕਿਵੇਂ ਕਰਦੇ ਹੋ, ਉਹਦੇ ਵਿੱਚ ਪੂਰੀ ਇਮਾਨਦਾਰੀ। ਉਹਨੂੰ ਕਹਿੰਦੇ ਕਿਰਤ ਕਰਦਾ ਪਿਆ ਯਾਰ, ਇਹ ਬੰਦਾ ਮਿਹਨਤ ਕਰ ਰਿਹਾ, ਦਸਾਂ ਨੌਵਾਂ ਦੀ ਕਿਰਤ ਕਰਦਾ ਪਿਆ, ਇਹ ਬੰਦਾ ਖੇਤੀ ਕਰ ਰਿਹਾ, ਜ਼ਮੀਨ ਜਾਇਦਾਦ ਹੈ ਇਹਦੇ ਕੋਲ, ਆਪਣੀ ਕਿਰਤ ਕਰ ਰਿਹਾ, ਮਿਹਨਤ ਕਰ ਰਿਹਾ ਉਹ। ਆਪ ਹੱਥੀਂ ਆਪਣਾ ਕੰਮ ਕਰਕੇ ਦੱਸੋ। ਮਹਾਰਾਜ ਕਹਿੰਦੇ ਬੈਠਣਾ ਨਹੀਂ ਹੈ। ਫਿੱਟ ਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਮਹਾਰਾਜ ਕਹਿੰਦੇ ਖਾ ਕੇ ਪੇਟ ਨਾ ਵਧਾ ਲਈਂ ਭਾਈ ਕਿਤੇ, ਕਿਰਤ ਕਰ, ਮਿਹਨਤ ਕਰ ਆਪ। ਜਿਹੜੇ ਫਿਰ ਇਸ ਸਿਧਾਂਤ ਤੇ ਕਾਇਮ ਹੋ ਜਾਂਦੇ ਆ, ਜਿਹੜੇ ਹੱਥੀਂ ਕਿਰਤ ਕਰਨਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਫਿਰ ਹਦਾਇਤ ਹੈ ਕਿ ਹੁਣ ਨਾਮ ਜਪੋ ਤੇ ਫਿਰ ਵੰਡ ਛਕੋ ਹੈ। ਇਸ ਕਰਕੇ ਨਾਮ ਵੀ ਉਹੀ ਜਪ ਸਕਦਾ ਜਿਹੜਾ ਹੱਥੀਂ ਕਿਰਤ ਕਰਦਾ ਹੈ। ਨਹੀਂ ਤੇ ਪਿਆਰਿਓ ਕੋਈ ਫਾਇਦਾ ਨਹੀਂ ਹੈ, ਤੁਹਾਨੂੰ ਸਿੱਧੀ ਗੱਲ ਦੱਸਾਂ। ਕਿਰਤ ਸਾਫ਼ ਨਹੀਂ ਹੈ, ਮਿਹਨਤ ਨਹੀਂ ਕਰਦੇ, ਕਿਸੇ ਨਾ ਕਿਸੇ ਤਰੀਕੇ ਨਾਲ ਥਾਲੀ 'ਚ ਰੋਟੀ ਪਾ ਲੈਂਦੇ ਹੋ, ਹੇਰਾਫੇਰੀ ਕਰਕੇ ਕਰ ਲੈਂਦੇ ਹੋ, ਜਿਵੇਂ ਮਰਜ਼ੀ ਕਰ ਲੈਂਦੇ ਹੋ, ਲਾਲਚ ਬਿਰਤੀ ਕਰ ਲੈਂਦੇ ਹੋ, ਤੇ ਕੋਈ ਫਾਇਦਾ ਨਹੀਂ ਹੈ, ਐਵੇਂ ਆਪਣਾ ਸਮਾਂ ਨਾ ਗਵਾਇਓ ਫਿਰ।
ਫਿਰ ਤੇ ਇਹ ਹੈ ਵੀ ਉਹ ਜਿਹੜਾ ਲਾਲਚ ਹੈ, ਲਾਲਚ ਲਾਗੇ ਜਨਮ ਗਵਾਇਆ, ਉੱਥੇ ਤੁਹਾਡਾ ਜਨਮ ਜਿਹੜਾ ਉਹ ਖਤਮ ਹੋ ਜਾਂਦਾ ਹੈ। ਸੋ ਸਤਿਗੁਰਾਂ ਦੀ ਬਾਣੀ ਨੇ ਨਾਮ ਜਪਣਾ ਵਾਲਿਆਂ ਨੂੰ ਖਾਸ ਹਦਾਇਤ ਦਿੱਤੀ ਹੈ ਕਿ ਤੁਸੀਂ ਆਪਣੀ ਕਿਰਤ ਕਰਨੀ ਹੈ ਭਾਈ, ਪਹਿਲਾਂ ਆਪਣੀ ਮਿਹਨਤ ਕਰੋ, ਤੇ ਫਿਰ ਤੁਹਾਡੀ ਜਦੋਂ ਮਿਹਨਤ ਮਾਲਕ ਉੱਤੇ ਪਰਖਦਾ ਹੈ, ਤੇ ਫਿਰ ਤੁਸੀਂ ਜਦੋਂ ਨਾਮ ਦੀ ਤੁਹਾਨੂੰ ਥੋੜ੍ਹੀ ਥੋੜ੍ਹੀ ਜਾਗ ਲੱਗਦੀ ਹੈ, ਫਿਰ ਉਸੇ ਵਕਤ ਤੁਹਾਡੇ ਤੇ ਕਿਰਪਾ ਹੋ ਜਾਂਦੀ ਹੈ। ਉਸੇ ਵਕਤ ਮਾਲਕ ਤੁਹਾਨੂੰ ਪ੍ਰਵਾਨ ਕਰ ਲੈਂਦਾ, ਕਿਉਂਕਿ ਤੁਸੀਂ ਪੂਰੇ ਹੋ ਗਏ, ਤੁਸੀਂ ਗੁਰੂ ਨਾਨਕ ਦਾ ਬਚਨ ਕਮਾਉਣਾ ਸ਼ੁਰੂ ਕਰ ਦਿੱਤਾ। ਗੁਰੂ ਨਾਨਕ ਵੀ ਉਹਨਾਂ ਨੂੰ ਪਸੰਦ ਕਰਦਾ ਜਿਹੜਾ ਉਹਦੇ ਬਚਨ ਕਮਾਉਂਦੇ ਆ। ਸੋ ਇਸ ਕਰਕੇ ਇਹ ਵੀਡੀਓ ਦੇ ਵਿੱਚ ਸ਼ਾਇਦ ਕੋਈ ਦੋ ਚਾਰ ਗੱਲਾਂ ਰਹਿ ਵੀ ਜਾਣ, ਕਿਸੇ ਦਾ ਕੋਈ ਸਵਾਲ ਰਹਿ ਜੇ ਤਾਂ ਤੁਸੀਂ ਮੈਸੇਜ ਕਰ ਲਿਓ, ਸਕਰੀਨ ਦੇ ਉੱਤੇ ਨੰਬਰ ਚੱਲਦਾ ਪਿਆ ਹੈ, ਉੱਤੇ ਮੈਸੇਜ ਕਰ ਲਿਓ, ਕਮੈਂਟ ਦੇ ਵਿੱਚ ਪੁੱਛ ਲਿਓ, ਤੁਹਾਨੂੰ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਪਰ ਸਾਡੇ ਕਹਿਣ ਦਾ ਮਤਲਬ ਇਹ ਹੈ ਕਿ ਕੰਮ ਕਰੋ, ਤੇ ਕੰਮ ਕਰੋ ਦਾ ਮਤਲਬ ਕਿ ਇਮਾਨਦਾਰੀ ਨਾਲ ਮਿਹਨਤ ਕਰੋ ਆਪਣੀ। ਜੋ ਵੀ ਤੁਹਾਨੂੰ ਕਰਮ ਦੇ ਵਿੱਚ ਲਾਇਆ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਜਿਸ ਵੀ ਕਰਮ 'ਚ ਤੁਹਾਨੂੰ ਮਾਲਕ ਨੇ ਲਾਇਆ ਉਸ ਕੰਮ ਦੇ ਵਿੱਚ ਪੂਰੇ ਹੋ ਕੇ ਰਹੋ, ਵਧੀਆ ਤਰੀਕੇ ਨਾਲ ਆਪਣੀ ਕਿਰਤ ਕਰੋ ਤੇ ਫਿਰ ਨਾਮ ਨੂੰ ਧਿਆਉਣਾ ਸ਼ੁਰੂ ਕਰੋ, ਫਿਰ ਅਸਲ ਦੇ ਵਿੱਚ ਤੁਹਾਡਾ ਜੀਵਨ ਪ੍ਰਵਾਨ ਹੋਏਗਾ ਪਿਆਰਿਓ। ਨਹੀਂ ਤੇ ਅਧਿਆਤਮਿਕ ਮਾਰਗ ਤੇ ਤੁਹਾਨੂੰ ਕੁਝ ਨਹੀਂ ਮਿਲਣਾ। ਇੰਨੀ ਇੰਨੀ ਜ਼ਿੰਦਗੀ ਨਿਕਲ ਜਾਂਦੀ ਹੈ ਨਾਮ ਬੰਦਗੀ ਦੇ ਵਿੱਚ ਬੰਦਿਆਂ ਨੂੰ ਜੁੜਿਆ, ਬੰਦਾ ਤਾਂ ਹੀ ਕਹਿੰਦਾ ਕੁਝ ਨਹੀਂ ਮਿਲਿਆ। ਭਾਈ ਦੇਖ, ਤੇਰੀ ਕਿਰਤ ਵਿੱਚ ਕੋਈ ਨਾ ਕੋਈ ਖੋਟ ਹੋਵੇਗੀ। ਸੋ ਇਸ ਕਰਕੇ ਹੁਣ ਹੈ ਸਾਰੇ ਆਪਾਂ ਕਿਰਤੀ ਹੈ, ਮੈਨੂੰ ਪਤਾ ਸਵਾਲ ਤੇ ਤੁਹਾਡੇ ਬਹੁਤ ਬਣਨੇ ਆ ਕਿ ਮੇਰੀ ਕਿਰਤ ਪਤਾ ਨਹੀਂ ਪ੍ਰਵਾਨ ਹੈ ਕਿ ਨਹੀਂ, ਮੇਰੀ ਕਿਰਤ ਪਤਾ ਨਹੀਂ ਪ੍ਰਵਾਨ ਹੈ ਕਿ ਨਹੀਂ। ਠੀਕ ਹੈ, ਤੁਸੀਂ ਸਕਰੀਨ ਤੇ ਨੰਬਰ ਚੱਲਦਾ ਪਿਆ, ਉਹਨੂੰ ਧਿਆਨ ਨਾਲ ਦੇਖੋਗੇ, ਉੱਤੇ ਨੰਬਰ ਚੱਲ ਰਿਹਾ, ਉੱਤੇ WhatsApp ਤੇ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ ਕਿ ਭਾਈ ਇਹ ਆਹ ਕੰਮ ਕਰਦੇ ਆ, ਕਿਸ ਤਰੀਕੇ ਨਾਲ ਸਾਡੀ ਕਿਰਤ ਪ੍ਰਵਾਨ ਹੋਏਗੀ ਕਿ ਨਹੀਂ ਹੋਏਗੀ। ਜਿੰਨੀ ਕੁ ਮਾਲਕ ਨੇ ਸੋਝੀ ਦਿੱਤੀ ਉਸ ਹਿਸਾਬ ਨਾਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਕਰਕੇ ਹਰ ਅਭਿਆਸੀ ਜੀਵ ਆਪਣੀ ਕਿਰਤ ਵੱਲ ਖਿਆਲ ਕਰੇ, ਨਾਮ ਧਿਆਏ, ਬੰਦਗੀ ਵਿੱਚ ਜੁੜੇ ਤੇ ਕਲਯੁਗ ਦੇ ਵਿੱਚ ਆਪਣਾ ਜੀਵਨ ਪ੍ਰਵਾਨ ਕਰੇ। ਸੋ ਇਹ ਚਾਰ ਰੀਜ਼ਨ ਤੁਹਾਨੂੰ ਦੱਸਣੇ ਸੀ, ਤੁਹਾਨੂੰ ਦੱਸ ਦਿੱਤੇ ਆ। ਇੱਥੇ ਹੀ ਸਮਾਪਤੀ ਕਰਦੇ ਆ, ਵੀਡੀਓ ਬਹੁਤੀ ਲੰਬੀ ਨਹੀਂ ਕਰਨੀ। ਇੰਨੀ ਕੁ ਵਿਚਾਰ ਕਰਦੇ ਆ, ਅਨੇਕਾਂ ਭੁੱਲਾਂ ਹੋ ਜਾਂਦੀ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।